ਦੋ ਹਜ਼ਾਰ ਚੌਵੀ ਜੁਲਾਈ ਦਾ ਮਹੀਨਾ ਵੱਧ ਰਿਹਾ ਰੋਜ਼ਾਨਾ ਐਕਸੀਡੈਂਟ। ਛੋਟੀ ਜਿਹੀ ਗਲਤੀ ਕਰਕੇ ਤੁਸੀਂ ਆਪਣਾ DRIVING LICENCE ਗਵਾ ਸਕਦੇ ਹੋ ਤੇ DRIVING LICENCE ਦੁਬਾਰਾ ਕਰਨਾ ਪੈ ਸਕਦਾ ਹੈ। Traffic rule and regulation change ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਬਹੁਤ ਸਖਤਾਈ ਵਰਤੀ ਜਾ ਰਹੀ ਆ, ਕਿਉਂਕਿ ਬਹੁਤ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ ਰੋਡਾਂ ਦੇ ਉੱਤੇ। Welcome, ਜੀ ਆਇਆਂ ਨੂੰ। PUNJAB TO SPAIN ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਧੰਨਵਾਦ। ਸਪੇਨ ਗੌਰਮੈਂਟ ਸਪੇਨ ਦੇ ਅੰਦਰ DRIVING LICENCE ਦੇ ਉੱਤੇ ਸਖਤਾਈ ਕਰ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰੂਲ ਐਂਡ ਰੈਗੂਲੇਸ਼ਨ ਕਾਫੀ ਬਦਲ ਰਹੇ ਨੇ ਤੇ ਬਹੁਤ ਸਾਰੇ ਇਹੋ ਜਿਹੇ ਸਵਾਲ ਨੇ ਜਿਹੜੇ ਅਸੀਂ ਇੱਕ ਐਕਸਪਰਟ ਦੇ ਨਾਲ ਕਰਾਂਗੇ, ਪ੍ਰਿਆ ਕਾਲਰਾ, ਜੋ ਤੁਸੀਂ ਜਾਣਦੇ ਹੋ ਪੰਜਾਬ ਡਰਾਈਵਿੰਗ ਸਕੂਲ ਬਾਰਸਲੋਨਾ ਦੇ ਨਾਂ ਤੋਂ। ਇੱਕ ਕਰਦੇ ਹਾਂ ਗੱਲਬਾਤ ਪ੍ਰਿਆ ਕਾਲਰਾ ਜੀ ਨਾਲ। Welcome ਜੀ ਪ੍ਰਿਆ ਜੀ ਤੁਹਾਡਾ ਸਾਡੇ ਸ਼ੋਅ ਦੇ ਉੱਤੇ, PUNJAB TO SPAIN ਦੇ ਉੱਤੇ। ਤੇ ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਬਹੁਤ ਵਧੀਆ ਜਿਹੜੇ ਕੰਮ ਕਾਰ ਕਰ ਰਹੇ ਹੋ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਸਤਿ ਸ਼੍ਰੀ ਅਕਾਲ ਭਾਜੀ, thank you so much.
ਜੀ।
ਹਾਂਜੀ ਵੀਰ ਜੀ।
ਮੈਂ ਗੱਲ ਕਰਨੀ ਸੀ ਕਿ ਸਪੇਨ ਦੇ ਵਿੱਚ ਰੋਜ਼ਾਨਾ ਦੋ ਹਜ਼ਾਰ ਚੌਵੀ ਦਾ ਡਾਟਾ ਸਿਆ, ਸੜਕਾਂ ਦੇ ਉੱਤੇ ਰੋਜ਼ਾਨਾ ਜਿਹੜੇ ਐਕਸੀਡੈਂਟ ਹੋ ਰਹੇ ਆ ਤੇ ਹੋ ਵੀ ਯੰਗ ਲੋਕਾਂ ਦੇ ਰਹੇ ਆ ਤੇ ਬਹੁਤ ਲੋਕ ਜਿਹੜੇ ਆ ਉਹ ਮਰ ਰਹੇ ਨੇ, ਤੇ ਕਾਰਨ ਕੀ ਆ ਕਿ ਕੀ ਕਾਰਨ ਕੀ ਹੋ ਰਿਹਾ ਆ?
ਅਹ ਭਾਜੀ, ਦੋ ਹਜ਼ਾਰ ਚੌਵੀ ਦਾ ਜਨਵਰੀ ਤੋਂ ਲੈ ਕੇ ਚੌਦਾਂ ਜੁਲਾਈ ਤੱਕ ਦਾ ਡਾਟਾ ਇਹ ਸੀਗਾ ਕਿ ਪੰਜ ਸੌ ਸਤਾਸੀ ਲੋਕਾਂ ਦੀ ਡੈਥ ਹੋ ਚੁੱਕੀ ਆ ਰੋਡ ਐਕਸੀਡੈਂਟ ਦੇ ਵਿੱਚ, ਜਨਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਤੱਕ।
ਜੀ ਜੀ।
ਤੇ ਇਸ ਪਿਛਲੇ ਹਫਤੇ ਦੀ ਗੱਲ ਕਰਾਂ ਤਾਂ ਬਾਰਾਂ, ਤੇਰਾਂ ਤੇ ਚੌਦਾਂ ਜੁਲਾਈ ਜਿਹੜੀ ਆਹ ਤਿੰਨ ਦਿਨ ਸੀਗੇ, ਇਹਦੇ ਵਿੱਚ ਵੀ ਚਾਰ ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇੱਕ ਪੈਦਲ ਵਾਲਾ ਸੀ, ਇੱਕ ਮੋਟਰਸਾਈਕਲ ਵਾਲਾ ਸੀ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਹੁਣ ਟ੍ਰੈਫਿਕ ਵਾਲਿਆਂ ਨੇ ਨਵੀਂ ਇਨਫੋਰਮੇਸ਼ਨ ਸ਼ੇਅਰ ਕੀਤੀ ਆ ਕਿ ਪੰਦਰਾਂ ਤਰੀਕ, ਮਤਲਬ ਅੱਜ ਸੋਮਵਾਰ ਤੋਂ ਲੈ ਕੇ ਅੱਜ ਤੋਂ ਲੈ ਕੇ ਇੱਕੀ ਜੁਲਾਈ ਤੱਕ ਇੱਕ ਕੈਂਪੇਨ ਸ਼ੁਰੂ ਕੀਤਾ ਗਿਆ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਬਹੁਤ ਵੱਡਾ ਕਾਰਨ ਜਿਹੜਾ ਐਕਸੀਡੈਂਟ ਦਾ ਹੈਗਾ ਆ, ਉਹ ਹੈਗੀ ਆ ਵੱਧਦੀ ਸਪੀਡ। ਲੋਕ ਤੇਜ਼ ਰਫ਼ਤਾਰ ਨਾਲ ਜਾਣ ਕਰਕੇ ਸਭ ਤੋਂ ਜ਼ਿਆਦਾ ਐਕਸੀਡੈਂਟ ਹੁੰਦੇ ਪਏ ਆ ਤੇ ਹਾਈਵੇ ਦੀਆਂ ਸੜਕਾਂ ਤੇ ਮੌਤਾਂ ਦਾ ਸਭ ਤੋਂ ਮੇਨ ਕਾਰਨ ਵੀ ਇਹੀ ਮੰਨਿਆ ਗਿਆ। ਇਸ ਕਰਕੇ ਇਹ ਪੂਰਾ ਹਫਤਾ ਇੱਕੀ ਜੁਲਾਈ ਤੱਕ ਇੱਕ ਕੈਂਪੇਨ ਸ਼ੁਰੂ ਕੀਤਾ ਗਿਆ ਆ ਸਪੀਡ ਨੂੰ ਲੈ ਕੇ।
ਜੀ। ਤੇ ਗੱਲਬਾਤ ਕਰਦੇ ਹਾਂ ਜੀ ਅਗਲੀ ਤੁਹਾਡੇ ਨਾਲ ਸਾਂਝੀ, ਤੇ ਇਹਦੇ ਵਿੱਚ ਜਿਹੜੇ ਸਪੀਡ ਨੂੰ ਲੈ ਕੇ ਤੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਦੇ ਵਿੱਚ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਪੇਨ ਗੌਰਮੈਂਟ ਜਿਹੜੀ ਆ ਉਹ ਕਈ ਲੋਕਾਂ ਦੇ ਲਾਇਸੈਂਸ ਰੱਦ ਕਰ ਰਹੀ ਆ, ਉਹਦੇ ਵਿੱਚ ਕੀ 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 ਕਾਰਨ ਕੀ ਆ ਲੋਕਾਂ ਦੇ ਜਿਹੜੇ ਲਾਇਸੈਂਸ ਰੱਦ ਹੋ ਰਹੇ ਨੇ?
ਕਿਉਂਕਿ ਆਪਾਂ ਉਹਨਾਂ ਕਾਨੂੰਨਾਂ ਦੀ ਪਾਲਣਾ ਨਹੀਂ ਕਰ ਰਹੇ ਜਿਹੜੇ ਉਹਨਾਂ ਨੇ ਸਾਨੂੰ ਪਹਿਲੇ ਮੇਨ ਮੋਟਿਵ ਦੇ ਨਾਲ ਸ਼ੁਰੂ ਕੀਤਾ ਸੀ, ਜਿੱਥੋਂ ਉਹਨਾਂ ਨੇ ਆਪਾਂ ਨੂੰ ਲਾਇਸੈਂਸ ਇਸ਼ੂ ਕੀਤੇ ਸੀ। ਜਿਹੜੇ ਕਾਨੂੰਨ ਸਾਨੂੰ ਸਿਖਾਏ ਗਏ ਸੀਗੇ, ਜਦੋਂ ਚੀਜ਼ ਸਾਨੂੰ ਮਿਲ ਗਈ ਅਸੀਂ ਉਹਦਾ ਫਾਇਦਾ ਜਿਹੜਾ ਨਜਾਇਜ਼ ਚੱਕਣਾ ਸ਼ੁਰੂ ਕਰ ਦਿੱਤਾ, ਉਹ ਕਾਨੂੰਨਾਂ ਦੀ ਪਾਲਣਾ ਨਹੀਂ ਕੀਤੀ। ਇਸ ਕਰਕੇ ਹੁਣ ਉਹਨਾਂ ਨੇ ਬਹੁਤ ਜ਼ਿਆਦਾ ਸਖਤਾਈ ਕੀਤੀ ਆ ਤੇ ਆਉਣ ਵਾਲੇ ਸਮੇਂ 'ਚ ਇਹ ਗੱਲ ਕਹੀ ਆ ਕਿ ਉਹਨਾਂ ਨੇ ਜਦੋਂ ਹੁਣ ਆਪਾਂ ਕਿਸੇ ਵੀ ਸਾਈਕਲ ਵਾਲੇ ਨੂੰ, ਕਿਸੇ ਵੀ ਸਿਕਲੋ ਮੋਟਰ ਵਾਲੇ ਨੂੰ ਹੁਣ ਅਸੀਂ ਓਵਰਟੇਕ ਕਰਿਆ ਕਰਾਂਗੇ, ਤੇ ਉਹਦੇ ਲਈ ਵੀ ਉਹ ਨਵੇਂ ਰੂਲ ਜਿਹੜੇ ਇਸ਼ੂ ਕਰ ਰਹੇ ਨੇ ਕਿ ਸਾਨੂੰ ਓਵਰਟੇਕ ਕਰਨ ਲੱਗਿਆਂ ਵੀਹ ਦੀ ਸਪੀਡ ਘਟਾ ਕੇ ਓਵਰਟੇਕ ਕਰਨਾ ਪਏਗਾ ਆਪ ਤੋਂ ਛੋਟੀਆਂ ਚੀਜ਼ਾਂ ਨੂੰ, ਤਾਂ ਕਿ ਖਤਰਾ ਜਿਹੜਾ ਆ ਰੋਡ ਤੇ ਘੱਟ ਤੋਂ ਘੱਟ ਹੋ ਸਕੇ।
ਪ੍ਰਿਆ ਜੀ, ਜਿਹੜੀ ਜਿਹੜੇ ਪੁਆਇੰਟ ਆ, ਜਿੰਨੇ ਬਾਰਾਂ ਪੁਆਇੰਟ ਹੁੰਦੇ ਨੇ ਤੁਹਾਡੇ ਕੋਲ, ਤੇ ਜੇ ਤੁਸੀਂ ਦੋ ਚਾਰ ਸਾਲ ਐਕਸੀਡੈਂਟ ਨਹੀਂ ਕਰਦੇ ਤੁਹਾਡੇ ਕੋਲ ਵੱਧ ਕੇ ਚੌਦਾਂ ਹੋ ਜਾਂਦੇ ਨੇ, ਸਹੀ ਨਹੀਂ? ਇਦਾਂ ਹੀ ਨਹੀਂ?
ਵੈਸੇ ਟੋਟਲ ਭਾਜੀ ਸਾਡੇ ਕੋਲ ਅਗਰ ਅੱਠ ਸਾਲ ਦਾ ਰਿਕਾਰਡ ਵਧੀਆ ਹੋਵੇ ਤਾਂ ਟੋਟਲ ਪੁਆਇੰਟ ਪੰਦਰਾਂ ਹੁੰਦੇ ਆ ਆਪਣੇ ਕੋਲ।
ਜੀ, ਇਹ ਜਿਵੇਂ ਅੱਗੇ ਜਿਹੜੇ ਪੁਆਇੰਟ ਸੀਗੇ ਤੁਹਾਡੇ ਰਿਕਵਰ ਹੋ ਜਾਂਦੇ ਸੀਗੇ ਆਟੋਮੈਟਿਕਲੀ, ਹੁਣ ਵੀ ਜਿਹੜੇ ਤੁਹਾਡੇ ਪੁਆਇੰਟ ਜਿਹੜੇ ਰਿਕਵਰ ਹੋ ਜਾਂਦੇ ਆਟੋਮੈਟਿਕਲੀ?
ਹਾਂਜੀ ਵੀਰ ਜੀ, ਉਹਦੇ ਲਈ ਸਾਨੂੰ ਇੱਕ ਕੋਰਸੋ ਕਰਨਾ ਪੈਂਦਾ ਆ, ਰੀ ਐਜੂਕੇਸ਼ਨ ਕੋਰਸ ਕਰਨਾ ਪੈਂਦਾ ਆ। ਹਾਂਜੀ, ਜਿਹੜਾ ਕਿ ਚੌਵੀ ਘੰਟਿਆਂ ਦਾ ਕੋਰਸ ਹੁੰਦਾ ਆ।
ਜੀ ਜੀ
ਅਗਰ ਸਾਡੇ ਕੋਲ ਸੇਰੋ ਪੁੰਤੋ ਆ ਤਾਂ ਉਹ ਚੌਵੀ ਘੰਟਿਆਂ ਦਾ ਕੋਰਸ ਨਾਲ ਇੱਕ ਪੇਪਰ ਦੇਣਾ ਪੈਂਦਾ ਹੈ ਤੇ ਉਹਦੇ ਨਾਲ ਸਾਡੇ ਜਿਹੜੇ ਅੱਠ ਪੁੰਤੋ ਆ ਰਿਕਵਰ ਹੋ ਜਾਂਦੇ ਆ।
ਜੀ
ਜੇ ਸਾਡੇ ਕੋਲ ਕੋਈ ਇੱਕ ਦੋ ਪੁਆਇੰਟ ਪੁੰਤੋ ਪਹਿਲਾਂ ਤੋਂ ਹੈਗੇ ਆ, ਫਿਰ ਵੀ ਅਸੀਂ ਇੱਕ ਕੋਰਸ ਕਰ ਸਕਦੇ ਆ। ਉਹ ਬਾਰਾਂ ਘੰਟਿਆਂ ਦਾ ਕੋਰਸ ਆ ਤੇ ਉਹਦੇ ਵਿੱਚ ਸਾਨੂੰ ਛੇ ਪੁੰਤੋ ਵਾਪਸ ਮਿਲਦੇ, ਉਹਦੇ 'ਚ ਕੋਈ ਪੇਪਰ ਨਹੀਂ ਦੇਣਾ ਪੈਂਦਾ।
ਜੀ। ਤੇ ਪੁਆਇੰਟ ਮਤਲਬ ਕਿ ਅੱਗੇ ਜਿਵੇਂ ਤੁਹਾਨੂੰ ਫਾਈਨ ਹੋ ਜਾਂਦਾ ਸੀਗਾ, ਤੁਸੀਂ ਕੋਈ ਥੋੜ੍ਹੀ ਬਹੁਤੀ ਓਵਰ ਸਪੀਡ ਹੁੰਦੀ ਸੀ ਜਾਂ ਕੋਈ ਲਾਈਟ ਲੰਘ ਜਾਂਦੇ ਸੀਗੇ, ਹੁਣ ਕਿਹੜੇ ਕਾਰਨ ਜ਼ਿਆਦਾ ਪੁਆਇੰਟ ਲੋਕਾਂ ਦੇ ਉੱਡ ਰਹੇ ਨੇ, ਕਿ ਕਿਹੜੀ ਵਜ੍ਹਾ ਆ ਉਹ ਜਿਹੜੀ ਲੋਕਾਂ ਦੇ ਨਾਲ ਇਸ ਵੇਲੇ ਹੋ ਰਹੀ ਆ?
ਸਭ ਤੋਂ ਜ਼ਿਆਦਾ ਭਾਜੀ ਇਸ ਟਾਈਮ ਤੇ ਮੋਬਾਈਲ ਫੋਨ, ਫੋਨ ਤੇ ਗੱਲ ਕਰਨਾ ਸਭ ਤੋਂ ਜ਼ਿਆਦਾ ਪੁੰਤੋ ਕੱਟੇ ਜਾ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ, ਤੇ ਅਲਕੋਹਲ ਜਿਹੜਾ ਆ ਉਹ ਮੇਜਰ ਕਾਰਨ ਆ ਪੁੰਤੋ ਕੱਟਣ ਦਾ।
ਮੋਬਾਈਲ ਤੇ ਲਾਈਟਸ ਜਿਹੜੀਆਂ ਰੈੱਡ ਲਾਈਟ ਕਰਦੇ ਆ ਜਾਂ ਇਹਦੇ ਬਾਰੇ?
ਰੈੱਡ ਲਾਈਟ ਤੇ ਸਖਤਾਈ ਹੈਗੀ ਆ, ਪਰ ਜ਼ਿਆਦਾ ਮੇਜਰ ਜਿਹੜਾ ਕਾਰਨ ਪੁੰਤੋ ਕੱਟਣ ਦਾ ਬਣਦਾ ਪਿਆ ਆ ਉਹ ਮੋਬਾਈਲ ਫੋਨ ਆ ਤੇ ਆਪਣਾ ਅਲਕੋਹਲ ਪੀ ਕੇ, ਡਰੱਗ ਲੈ ਕੇ ਜਦੋਂ ਆਪਾਂ ਚਲਾਉਂਦੇ ਆ।
ਅੱਛਾ, ਡਰੱਗ ਚੈਕਿੰਗ ਹੋ ਰਹੀ ਆ ਜ਼ਿਆਦਾਤਰ ਲੋਕਾਂ ਨੂੰ। ਅਲਕੋਹਲ ਅਲਕੋਹਲ ਬਾਡੀ ਦੇ ਵਿੱਚ ਆਉਣ ਦਾ ਕਾਰਨ ਆ ਕਿ ਜਿਹੜੇ ਲੋਕਾਂ ਦੇ ਪੁਆਇੰਟ ਕੱਟ ਹੋ ਰਹੇ ਆ, ਸ਼ਰਾਬ।
ਹਾਂਜੀ ਹਾਂਜੀ ਹਾਂਜੀ।
ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲੇ ਨੂੰ ਜੇਲ੍ਹ ਵੀ ਹੋ ਸਕਦੀ ਆ, ਇਹ ਗੱਲ ਸਪੇਨ ਗੌਰਮੈਂਟ ਵੱਲੋਂ। ਤੇ ਕਈ ਲੋਕ ਜੇਲ੍ਹਾਂ ਦੇ ਵਿੱਚ ਬੈਠੇ ਵੀ ਆ, ਜੇਲ੍ਹਾਂ ਕੱਟ ਵੀ ਰਹੇ ਆ ਕਿ ਇੱਕ ਰਾਤ ਤੁਸੀਂ ਆਪਣੀ ਪਾਰਟੀ ਇੰਜੋਏ ਕਰਨ ਲੱਗੇ ਹੋ ਤੇ ਤੁਸੀਂ ਕਿੰਨੇ ਲੋਕਾਂ ਦੀ ਜਾਨ ਜਿਹੜੀ ਆ ਉਹ ਸੜਕ ਵਿੱਚ ਖਤਰੇ ਵਿੱਚ ਪਾ ਦਿੰਦੇ ਹੋ। ਤੇ ਪ੍ਰਿਆ ਜੀ, ਕੋਈ ਗੱਲ ਟ੍ਰੈਫਿਕ ਦੇ ਬਾਰੇ ਜਾਂ ਕੋਈ ਡਾਟਾ ਇਹੋ ਜਿਹਾ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਆ ਤੇ ਕੋਈ ਗੱਲਬਾਤ ਇਹੋ ਜਿਹੀ ਸ਼ੇਅਰ ਕਰਨੀ ਚਾਹੁੰਦੇ ਆਖਰ ਦੇ ਵਿੱਚ?
ਜੀ ਵੀਰ ਜੀ, ਉਹੀ ਡਾਟਾ ਜਿਹੜਾ ਤੁਹਾਨੂੰ ਮੈਂ ਰੀਸੈਂਟਲੀ ਹੁਣੇ ਪਹਿਲਾਂ ਦੱਸ ਕੇ ਹਟੀ ਹਾਂ ਕਿ ਆਪਣੇ ਕੋਲ ਪਿਛਲੇ ਹਫਤੇ ਦਾ ਰੀਸੈਂਟ ਡਾਟਾ ਇਹੀ ਸੀ ਕਿ ਇਹ ਬਾਰਾਂ ਤੇਰਾਂ ਜਿਹੜੀ ਤਰੀਕ ਸੀ, ਚੌਦਾਂ ਨੂੰ ਇਸ ਵੀਕਐਂਡ ਦੇ ਉੱਤੇ ਜਿਹੜੀਆਂ ਚਾਰ ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇੱਕ ਪੈਦਲ ਵਾਲੇ ਤੇ ਇੱਕ ਮੋਟਰਸਾਈਕਲ ਵਾਲੇ ਦੀ ਡੈਥ ਹੋਈ ਹੈ।
ਜੀ ਜੀ ਇਹ ਤਾਂ ਉਹ ਉਹ ਗਿਣਤੀਆਂ ਨੇ ਜੋ ਸਰਕਾਰ ਦੇ ਰਿਕਾਰਡ ਦੇ ਵਿੱਚ ਆਈਆਂ ਨੇ, ਤੇ ਇਸ ਹਫਤੇ ਜਿਹੜੀ ਰਿਕਾਰਡ ਜਿਹੜਾ ਆ ਰਿਹਾ ਉਹ ਹੋਰ ਵੱਧ ਚੁੱਕਾ ਆ। ਤੇ ਟੂਰਿਸਟ ਜਿਵੇਂ ਸਪੇਨ ਦੇ ਵਿੱਚ ਆ ਰਿਹਾ, ਟ੍ਰੈਫਿਕ ਵੱਧ ਰਿਹਾ ਆ, ਤੇ ਰੋਜ਼ਾਨਾ ਜਿਹੜੇ ਛੁੱਟੀਆਂ ਦਾ ਜਦੋਂ ਮੌਸਮ ਆ ਜਾਂਦਾ ਆ ਤੇ ਉਦੋਂ ਐਕਸੀਡੈਂਟ ਜ਼ਿਆਦਾ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਤੁਸੀਂ ਜਿਹੜੀ ਆਪਣੀ ਜ਼ਿੰਦਗੀ, ਆਪਣੀ ਲਾਈਫ ਨੂੰ ਸੇਫ ਰੱਖੋ ਤੇ ਗੱਡੀ ਧਿਆਨ ਨਾਲ ਚਲਾਓ, ਹੌਲੀ ਚਲਾਓ ਤੇ ਆਪਣੇ ਆਪ ਨੂੰ ਸੇਫ ਤੇ ਆਪਣੇ ਪਰਿਵਾਰ ਨੂੰ ਸੇਫ ਹੋ ਕੇ ਚੱਲੋ, ਤੇ ਨਾਲ ਦੂਸਰੇ ਨੂੰ ਵੀ ਸੇਫ ਰੱਖੋ ਜਿਹੜਾ ਤੁਹਾਡੇ ਨਾਲ ਬੈਠਾ ਹੋਇਆ ਤੇ ਜਾਂ ਸਾਹਮਣੇ ਵਾਲੀ ਕਾਰ ਦੇ ਵਿੱਚ ਆ। ਤੇ ਪ੍ਰਿਆ ਜੀ, ਬੜਾ ਧੰਨਵਾਦ ਆ ਤੁਹਾਡਾ, ਤੇ ਤੁਹਾਡੇ ਅਸੀਂ ਆਪਣੇ ਚੈਨਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਇੱਕ ਤਾਂ ਤੁਸੀਂ ਆਪਣੀ ਕਮਿਊਨਿਟੀ ਵਾਸਤੇ ਬਹੁਤ ਵਧੀਆ ਕੰਮ ਕਰਦੇ ਹੋ ਤੇ ਕਈਆਂ ਨੂੰ ਤੁਸੀਂ ਲਾਇਸੈਂਸ ਫ੍ਰੀ ਵਿੱਚ ਵੀ ਕਰਵਾ ਰਹੇ ਹੋ, ਤੇ ਤੁਹਾਡੀ ਵੈਸੇ ਤਾਂ ਜੈਨੂਅਨ ਫੀਸ ਵੀ ਥੋੜ੍ਹੀ ਆ। ਤੇ ਆਪਣੇ ਡਰਾਈਵਿੰਗ ਸਕੂਲ ਦੇ ਵਿੱਚ ਤੁਸੀਂ ਲਾਇਸੈਂਸ ਕਰਵਾਉਣ ਦੀ ਫੀਸ ਕੀ ਰੱਖੀ ਆ, ਉਹਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹੋ? ਤੇ ਜੇ ਤੁਸੀਂ ਦੇਣਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ ਕਿ ਜਿਹੜੀਆਂ ਵਿਧਵਾ ਲੇਡੀ ਆ ਜਾਂ ਕਿਸੇ ਦੇ ਹਸਬੈਂਡ ਦੀ ਡੈਥ ਹੋ ਗਈ ਆ ਜਾਂ ਕੋਈ ਮਜਬੂਰ ਆ ਪਰਿਵਾਰ ਆ ਕੋਈ ਇੱਦਾਂ ਦਾ ਜਿਹੜਾ ਫੀਸ ਨਹੀਂ ਭਰ ਸਕਦਾ ਤੇ ਉਹਦੀ ਮਦਦ ਕਰ ਰਹੇ ਹੋ, ਉਹ ਕਿਵੇਂ ਕਰਦੇ ਹੋ ਤੇ ਉਹਦਾ ਕੀ ਆ ਉਹਦੇ ਬਾਰੇ?
ਵੀ ਜੇ ਜਦੋਂ ਕੋਈ ਸਾਡੇ ਕੋਲ ਫੀਸ ਜਿਹੜੀ ਆ ਪੁੱਛਦਾ ਆ, ਮਾਤਰੀਕੁਲਾ ਜਿਹੜਾ ਦਾਖਲਾ ਆ ਉਹ ਸਿਰਫ ਪੰਜਾਹ ਯੂਰੋ ਦਾਖਲਾ ਲਈਦਾ ਆ।
ਜੀ ਜੀ।
ਉਸ ਪੰਜਾਹ ਯੂਰੋ ਵਿੱਚ ਉਸਨੂੰ ਟੈਸਟ ਕਰਨ ਲਈ ਐਪਲੀਕੇਸ਼ਨ ਦਿੱਤੀ ਜਾਂਦੀ ਆ, ਉਹਨੂੰ ਸੀਤਾ ਲੈ ਕੇ ਦਿੱਤਾ ਜਾਂਦਾ ਹੈ ਟ੍ਰੈਫਿਕ ਦਫ਼ਤਰ ਦਾ, ਉਹ ਸਾਡੇ ਕੋਲ ਉਹਦਾ ਦਾਖਲਾ ਹੋ ਜਾਂਦਾ।
ਜੀ
ਉਸ ਤੋਂ ਬਾਅਦ ਹੋ ਗਈ ਪੜ੍ਹਾਉਣ ਦੀ ਫੀਸ।
ਜੀ।
ਪੜ੍ਹਾਉਣ ਦੀ ਫੀਸ ਹੈਗੀ ਆਪਣੀ ਤਿੰਨ ਸੌ ਯੂਰੋ ਛੇ ਮਹੀਨੇ ਤੱਕ ਦੀ। ਛੇ ਮਹੀਨੇ ਤੱਕ ਉਹ ਸਾਡੇ ਨਾਲ ਪੜ੍ਹ ਸਕਦੇ ਨੇ ਤਿੰਨ ਸੌ ਯੂਰੋ ਦੇ ਵਿੱਚ ਵਿੱਚ। ਤੇ ਜੇ ਕੋਈ ਐਸੀ ਔਰਤ ਜਿਹੜੀ ਕਿ ਸਿੰਗਲ ਆ, ਡਿਵੋਰਸੀ ਆ ਜਾਂ ਵਿਡੋ ਆ, ਤਾਂ ਉਹਨਾਂ ਦੇ ਕੋਲੋਂ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ। ਉਹਨਾਂ ਦੀ ਮਦਦ ਅਸੀਂ ਜਿੰਨੀ ਹੱਦ ਤੋਂ ਵੱਧ ਹੋ ਸਕਦੀ ਆ ਆਪ ਕਰਦੇ ਹਾਂ। ਜੇ ਛੇ ਮਹੀਨੇ ਤੋਂ ਵੱਧ ਵੀ ਉਹਨਾਂ ਨੂੰ ਕਿਸੇ ਟੈਨਸ਼ਨ ਡਿਪਰੈਸ਼ਨ ਕਰਕੇ ਟਾਈਮ ਲੱਗਦਾ ਤੇ ਉਹਨਾਂ ਦੇ ਲਈ ਅਸੀਂ ਕੋਈ ਵੀ ਟਾਈਮ ਦੀ ਪਾਬੰਦੀ ਨਹੀਂ ਰੱਖੀ। ਉਹ ਜਦੋਂ ਚਾਹਣ ਜਿਹੜਾ ਆ ਛੇ ਮਹੀਨੇ, ਸੱਤ ਅੱਠ ਮਹੀਨੇ ਲਾ ਕੇ ਸਾਡੇ ਕੋਲ ਲਾਇਸੈਂਸ ਕਰ ਸਕਦੇ ਆ। ਪਰ ਜ਼ਿਆਦਾਤਰ ਛੇ ਮਹੀਨੇ ਦਾ ਟਾਈਮ ਬਹੁਤ ਹੁੰਦਾ ਆ। ਜ਼ਿਆਦਾਤਰ ਸਾਡੇ ਕੋਲ ਜਿਹੜੇ ਸਟੂਡੈਂਟ ਪੜ੍ਹਦੇ ਆ ਉਹ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਪਾਸ ਹੋ ਜਾਂਦੇ ਆ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਪਣਾ ਫੋਨ ਨੰਬਰ, ਆਪਣਾ ਕੋਈ ਲਿੰਕ ਵਗੈਰਾ ਦੱਸਣਾ ਚਾਹੁੰਦੇ ਹੋ ਤੇ ਜ਼ਰੂਰ ਦੱਸ ਸਕਦੇ ਹੋ।
ਜੀ, ਸਾਡਾ ਫੋਨ ਨੰਬਰ ਹੈਗਾ ਆ ਛੇ ਸੌ ਬਾਰਾਂ ਚਾਰ ਸੌ ਪਚਵੰਜਾ ਜ਼ੀਰੋ ਸਤਵੰਜਾ।
ਤੇ ਤੁਸੀਂ ਇਹ ਨੰਬਰ ਨੋਟ ਕਰ ਲਓ ਪ੍ਰਿਆ ਕਾਲਰਾ ਜੀ ਦਾ, ਤੇ ਕੋਈ ਵੀ ਬੰਦਾ, ਕੋਈ ਵੀ ਪਰਿਵਾਰ ਦੋ ਨੰਬਰ ਦੇ ਵਿੱਚ ਕੰਮ ਨਾ ਕਰਿਆ ਕਰੋ, ਕਿਉਂਕਿ ਜਿਨ੍ਹਾਂ ਨੇ ਦੋ ਨੰਬਰ 'ਚ ਲਾਇਸੈਂਸ ਕੀਤੇ ਆ ਉਹਨਾਂ ਨੂੰ ਸਖਤੀ ਉਹਨਾਂ ਤੇ ਹੋ ਸਕਦੀ ਆ, ਇੱਥੇ ਤੱਕ ਕਿ ਵੀ ਉਹਨਾਂ ਦੇ ਪੇਪਰ ਵੀ ਕੈਂਸਲ ਹੋ ਸਕਦੇ ਨੇ, ਨਾਲ ਨਾਲ ਉਹਨਾਂ ਨੂੰ ਡਿਪੋਰਟ ਵੀ ਕੀਤਾ ਜਾ ਸਕਦਾ ਜੇ ਤੁਸੀਂ ਸਰਕਾਰੀ ਦਸਤਾਵੇਜ਼ ਦੇ ਨਾਲ ਕੋਈ ਛੇੜਖਾਨੀ ਕਰ ਰਹੇ ਆ। ਤੇ ਜੈਨੂਅਨ ਤਰੀਕੇ ਨਾਲ ਕਰੋ, ਤੇ ਜੈਨੂਅਨ ਤਰੀਕੇ ਨਾਲ ਸਾਡੀ ਪ੍ਰਿਆ ਭੈਣ ਕਰਵਾ ਰਹੀ ਆ ਲਾਇਸੈਂਸ ਤੇ ਨਾਲ ਟ੍ਰੈਫਿਕ ਦੀ ਜਾਣਕਾਰੀ ਦਿੱਤੀ ਆ। ਤੇ ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਲੈ ਕੇ ਜਲਦ ਤੁਹਾਡੇ ਨਾਲ ਇੱਥੇ ਪੇਸ਼ ਹੋਵਾਂਗੇ। ਮੈਂ ਤੁਹਾਡਾ ਅਮਰੀਕ ਸਿੰਘ, PUNJAB TO SPAIN ਦੇ ਉੱਤੇ ਕੈਮਰਾਮੈਨ ਰਣਜੀਤ ਸਿੰਘ ਦੇ ਨਾਲ ਨਾਲ ਬਾਰਸਲੋਨਾ।